ਆ ਜਾ ਪੁੱਤ।
ਨਹੀਂ ਮੰਮੀ, ਹਜੇ ਨਾ ਮੈਨੂੰ ਕੰਮ ਹੈ ਜ਼ਰੂਰੀ, ਮੈਂ ਜਾ ਆਵਾਂ, ਫੇਰ ਆਉਣਾ।
ਬਸ ਕਰ ਸ਼ੈਲੀ, ਹੁਣ ਰਹਿਣ ਦੇ।
ਹਜੇ ਹੁਣ ਤਾਂ ਮੈਂ ਘੁੱਟਣ ਲੱਗੀ ਆ।
ਬਸ ਬਸ, ਹੁਣ ਮੈਂ ਠੀਕ ਆ।
ਇਹ ਮੰਮੀ ਜੀ ਨੂੰ ਇੱਕੋ ਦਮ ਕੀ ਹੋ ਗਿਆ? ਹੁਣੇ ਤਾਂ ਹਾਈ ਬੂ ਕਰ ਰਹੇ ਸੀ।
ਦੱਸ, ਇਹਨੂੰ ਘਰੋਂ ਕੱਢਣ ਲਈ ਨਾ ਮੈਨੂੰ ਕੀ ਕੁਛ ਕਰਨਾ ਪੈ ਰਿਹਾ।
ਕੀ ਹੋ ਗਿਆ ਮੰਮੀ?
ਕੁਛ ਨਹੀਂ।
ਮੰਮੀ, ਕੁਛ ਤਾਂ ਹੋਇਆ, ਤੁਸੀਂ ਮੇਰੇ ਤੋਂ ਕੁਛ ਲੁਕੋ ਰਹੇ ਹੋ। ਆਹ ਦੇਖ ਕੀ ਹੈ।
ਹੁਣ ਕਿੰਨੀ ਭੋਲੀ ਬਣਦੀ ਆ।
ਬਾਂਹ ਘੁੱਟਣ ਦਾ ਡਰਾਮਾ ਕਰਕੇ ਤੂੰ ਮੇਰੀ ਮਾਂ ਨੂੰ ਜ਼ਖਮ ਦੇ ਰਹੀ ਹੈ।
ਮੈਂ ਤਾਂ ਇਹੋ ਜਿਹਾ ਕੁਝ ਕੀਤਾ ਹੀ ਨਹੀਂ।
ਤੈਨੂੰ ਤੂੰ ਚੱਲ, ਅੱਜ ਤੇਰੀ ਖੈਰ ਨਹੀਂ।
ਮੈਨੂੰ ਐਂ ਕਿਉਂ ਲੱਗਿਆ ਕਿ ਜਿਵੇਂ ਸ਼ੈਲੀ ਕਿਸੇ ਮੁਸੀਬਤ 'ਚ ਹੁੰਦੀ ਹੈ?
ਮੈਂ ਤਾਂ ਹੁਣ ਨਾ ਪੇਕਿਆਂ ਦੀ ਰਹੀ ਆ ਤੇ ਨਾ ਸਹੁਰਿਆਂ ਦੀ। ਜਿੰਨਾ ਮੈਂ ਹੱਸਦੀ ਸੀ ਨਾ, ਓਨਾ ਹੀ ਹੁਣ ਮੈਂ ਰੋਨੀ ਆ।
ਪੁੱਤ, ਜਿਹੜਾ ਤੈਨੂੰ 2 ਲੱਖ ਰੁਪਏ ਕੰਮ ਚਲਾਉਣ ਵਾਸਤੇ ਚਾਹੀਦਾ ਸੀ, ਉਹਦਾ ਇੰਤਜ਼ਾਮ ਹੋ ਗਿਆ?
ਕਿੱਥੇ ਮੰਮੀ, ਜਿਹਨੂੰ ਪੁੱਛਿਆ ਸੀ ਉਹਦਾ ਖੁਦ ਦਾ ਕੰਮ ਸੈੱਟ ਨਹੀਂ ਹੈਗਾ। ਉਹ ਕਹਿੰਦਾ ਮੇਰਾ ਆਪਦਾ ਹੀ ਕੰਮ ਸੈੱਟ ਨਹੀਂ, ਮੈਂ ਤੈਨੂੰ ਕਿੱਥੋਂ ਦੇ ਦਾਂ?
ਫੇਰ ਪੁੱਤ, ਤੂੰ ਹੁਣ ਕੀ ਕਰੇਂਗਾ? ਤੂੰ ਸੋਚਿਆ ਇਹਦੇ ਬਾਰੇ ਕੁਛ?
ਸੋਚਣਾ ਕੀ ਹੈ ਮੰਮੀ, ਕਰਨ ਲੱਗਿਆ ਹੋਇਆ ਇੰਤਜ਼ਾਮ। ਜਿਹੜਾ ਮੇਰਾ ਯਾਰੀ ਦੋਸਤੀ ਵਾਲਾ ਸਰਕਲ ਹੈ, ਹਰੇਕ ਨੂੰ ਪੁੱਛ ਰਿਹਾ ਹੁਣ।
ਪੁੱਤ, ਤੇਰੀ ਨਾ ਇਸ ਪ੍ਰੋਬਲਮ ਦਾ ਮੇਰੇ ਕੋਲੇ ਹੱਲ ਹੈਗਾ।
ਤੁਹਾਡੇ ਕੋਲ ਹੈਗਾ ਹੱਲ? ਉਹ ਕੀ ਹੈ ਮੰਮੀ?
ਮੇਰੇ ਕੋਲ ਨਾ ਪੁੱਤ ਇੱਕ FD ਆ, ਉਹ ਤਾਂ ਮੈਂ ਤੜਵਾ ਨਹੀਂ ਸਕਦੀ। ਤੈਨੂੰ ਮੈਂ ਪੈਸੇ ਨਾ ਇੱਕ ਆਪਦੀ ਸਹੇਲੀ ਤੋਂ ਲੈ ਕੇ ਦੇ ਸਕਦੀ ਆ।
ਲੈ ਮੰਮੀ, ਇਹ ਤਾਂ ਫਿਰ ਬਣ ਗਈ ਗੱਲ। ਹੁਣ ਉਹ ਕੰਮ ਕਰਨ ਦਾ ਸਵਾਲ। ਤੁਸੀਂ ਮੈਨੂੰ ਪੈਸੇ ਲੈ ਦਿਓ, ਜਦੋਂ ਮੇਰਾ ਕੰਮ ਚੱਲ ਪਿਆ ਮੈਂ ਉਹਨੂੰ ਆਪੇ ਹੀ ਪੈਸੇ ਮੋੜ ਦੂੰਗਾ।
ਠੀਕ ਆ ਪੁੱਤ, ਫਿਰ ਮੈਂ ਉਹਦੇ ਨਾਲ ਕਰਦੀ ਆ ਗੱਲ।
ਚਲੋ ਠੀਕ ਆ ਮੰਮੀ, ਤੁਸੀਂ ਕਰੋ ਗੱਲ, ਮੈਂ ਮਾੜਾ ਜਿਹਾ ਕੰਮ ਜਾ ਕੇ ਆਇਆ।
ਜਾ ਆ ਤੂੰ।
ਬਣਾ ਲਾ ਬਣਾ ਲਾ ਰੋਟੀ ਸਬਜ਼ੀ, ਅੱਜ ਸਵਾਦ ਜੀ ਬਣਾਈ।
ਅੱਜ ਬੜੇ ਖੁਸ਼ ਨੇ, ਸ਼ੁਕਰ ਆ ਰੱਬ ਦਾ। ਬੜੇ ਚਿਰ ਬਾਅਦ ਮੈਂ ਸਮਾਈਲ ਦੇਖੀ ਆ ਇਹਨਾਂ ਦੇ ਮੂੰਹ ਤੇ। ਇੰਨੇ ਸਾਲ ਹੋ ਗਏ ਮੇਰੇ ਵਿਆਹ ਨੂੰ, ਪਰ ਮੈਨੂੰ ਇਹਨਾਂ ਨੇ ਕਦੇ ਪਿਆਰ ਨਾਲ ਬੁਲਾਇਆ ਹੀ ਨਹੀਂ। ਮੰਮੀ ਜੀ ਨੇ ਮੇਰੇ ਤੇ ਕਿੰਨੇ ਝੂਠੇ ਇਲਜ਼ਾਮ ਲਗਾਏ ਨੇ ਤੇ ਇਹ ਉਹਨਾਂ ਸਾਰਿਆਂ ਨੂੰ ਸੱਚ ਮੰਨਦੇ ਰਹੇ ਨੇ, ਪਰ ਕਰ ਤਾਂ ਮੰਮੀ ਹਜੇ ਵੀ ਉਹੀ ਕੁਛ ਰਹੇ ਨੇ। ਸ਼ਾਇਦ ਨਾ ਮੈਂ ਹੀ ਸਹਿਣਾ ਸਿੱਖ ਗਈ ਆ।
ਕਿੰਨਾ ਕੁ ਚਿਰ ਕਰਨਗੇ? ਇੱਕ ਨਾ ਇੱਕ ਦਿਨ ਮੰਮੀ ਦੀ ਸੱਚਾਈ ਇਹਨਾਂ ਦੇ ਸਾਹਮਣੇ ਜ਼ਰੂਰ ਆ ਕੇ ਰਹੂਗੀ।
ਨੀ ਸ਼ੈਲੀ, ਉਰੇ ਆਈ।
ਆਈ ਮੰਮੀ, ਬਾਅਦ ਚੋਂ ਕਰਦੀ ਹਾਂ। ਹਾਂਜੀ ਮੰਮੀ, ਬੋਲੋ।
ਤੇਰੀ ਮਾਂ ਨੇ ਪਿੱਛੇ ਜੇ ਤੈਨੂੰ
ਇੱਕ ਮਿੰਟ ਮੰਮੀ, ਮੇਰਾ ਫੋਨ ਆਇਆ, ਮੈਂ ਸੁਣਿਆ ਵਾਂ ਕਿਹਦਾ ਵਾ।
ਇਹਨੂੰ ਫੋਨ ਵੀ ਹੁਣੇ ਹੀ ਆਉਣਾ ਸੀ।
ਹਾਂਜੀ ਮੰਮੀ, ਹੁਣ ਦੱਸੋ।
ਆ ਗਈ, ਬਹਿ ਜਾ। ਕਿਹਦਾ ਫੋਨ ਸੀ?
ਮੰਮੀ, ਇਹ ਤਾਂ ਕੰਪਨੀ ਵਾਲਿਆਂ ਦਾ ਫੋਨ ਸੀਗਾ।
ਅੱਛਾ, ਮੈਂ ਨਾ ਤੈਨੂੰ ਐਂ ਕਹਿੰਦੀ ਸੀ, ਤੇਰੀ ਮਾਂ ਨੇ ਜਿਹੜੀਆਂ ਤੈਨੂੰ ਚੂੜੀਆਂ ਪਾਈਆਂ ਸੀ, ਉਹ ਲਿਆ ਕੇ ਦੇਈ।
ਮੰਮੀ ਜੀ, ਤੁਸੀਂ ਕੀ ਕਰਨੀਆਂ ਨੇ ਚੂੜੀਆਂ?
ਤੂੰ ਨਾ ਮੈਨੂੰ ਸਵਾਲ ਜਵਾਬ ਨਾ ਕਰ, ਜਾਂ ਲੈ ਕੇ ਆ ਜਾ ਕੇ ਚੂੜੀਆਂ।
ਪਹਿਲਾਂ ਮੈਨੂੰ ਦੱਸ ਤਾਂ ਦਿਓ ਵੀ ਚਾਹੀਦੀਆਂ ਕਾਹਦੇ ਲਈ ਨੇ?
ਲੈ ਸੁਣ ਲੈ ਫੇਰ ਤੂੰ, ਵੇਚਣੀਆਂ ਨੇ ਤੇਰੀਆਂ ਚੂੜੀਆਂ।
ਮੇਰੀਆਂ ਚੂੜੀਆਂ ਤੁਸੀਂ ਵੇਚਣੀਆਂ ਨੇ? ਪਰ ਕਿਉਂ?
ਕਿਉਂਕਿ ਮੇਰੇ ਮੁੰਡੇ ਨੇ ਪਾਉਣੇ ਨੇ ਕੰਮ 'ਚ ਪੈਸੇ, ਇਸ ਲਈ ਨਾ ਰੁਪਈਆਂ ਦਾ ਕਿਤੋਂ ਹੱਲ ਨਹੀਂ ਹੋ ਰਿਹਾ, ਤਾਂ ਵੇਚਣੀਆਂ ਨੇ ਤੇਰੀਆਂ ਚੂੜੀਆਂ।
ਮੰਮੀ ਜੀ, ਜੇ ਕੰਮ 'ਚ ਪੈਸੇ ਪਾਉਣੇ ਆ, ਇਹਦਾ ਮਤਲਬ ਇਹ ਨਹੀਂ ਵੀ ਮੇਰੀਆਂ ਹੀ ਚੂੜੀਆਂ ਵੇਚਣੀਆਂ ਨੇ।
ਨਾ ਜੇ ਤੇਰੇ ਘਰ ਵਾਲੇ ਦਾ ਨਾ ਕੰਮ ਬੰਦ ਹੋ ਗਿਆ ਬਗੈਰ ਪੈਸਿਆਂ ਦੇ, ਫਿਰ ਤੂੰ ਚੂੜੀਆਂ ਦਾ ਅਚਾਰ ਪਾਏਂਗੀ? ਮੇਰੀ ਗੱਲ ਸੁਣ ਸ਼ੈਲੀ, ਆ ਚੂੜੀਆਂ ਤਾਂ ਤੇਰੀਆਂ ਨਾ ਦੁਬਾਰਾ ਬਣ ਜਾਣਗੀਆਂ, ਜੇ ਇੱਕ ਵਾਰੀ ਕੰਮ 'ਚ ਘਾਟਾ ਪੈ ਗਿਆ ਨਾ, ਉਹ ਦੁਬਾਰਾ ਚੱਲਣਾ ਬਹੁਤ ਔਖਾ। ਹੁਣ ਤੂੰ ਹੀ ਦੇਖ ਲੈ ਵੀ ਕੀ ਕਰਨਾ, ਉਹ ਘਰ ਵਾਲੇ ਦੀ ਹੈਲਪ ਕਰਨੀ ਆ ਜਾਂ ਫਿਰ ਬੋਲ ਹੁਣ।
ਰੁਕੋ ਮੰਮੀ, ਮੈਂ ਹੁਣੇ ਲੈ ਕੇ ਆਈ।
ਲੈ ਆ, ਲੈ ਆ। ਉਹ ਮੈਂ ਵੀ ਤਾਂ ਦੇਖਾਂ ਤੇਰੀ ਮਾਂ ਨੇ ਤੈਨੂੰ ਕਈਆਂ ਜਿਹੀਆਂ ਚੂੜੀਆਂ ਪਾਈਆਂ ਨੇ।
ਸ਼ੈਲੀ ਦਾ ਮੈਸੇਜ।
ਮੈਂ ਨਾ ਤੈਨੂੰ ਐਂ ਕਹਿੰਦੀ ਸੀ, ਤੇਰੀ ਮਾਂ ਨੇ ਜਿਹੜੀਆਂ ਤੈਨੂੰ ਚੂੜੀਆਂ ਪਾਈਆਂ ਸੀ, ਉਹ ਲਿਆ ਕੇ ਦੇਈ।
ਮੰਮੀ ਜੀ, ਤੁਸੀਂ ਕੀ ਕਰਨੀਆਂ ਨੇ ਚੂੜੀਆਂ?
ਤੂੰ ਨਾ ਮੈਨੂੰ ਸਵਾਲ ਜਵਾਬ ਨਾ ਕਰ, ਜਾਂ ਲੈ ਕੇ ਆ ਜਾ ਕੇ ਚੂੜੀਆਂ।
ਮੰਮੀ ਐਂ ਕਿਵੇਂ ਕਰ ਸਕਦੇ ਨੇ?
ਪਹਿਲਾਂ ਮੈਨੂੰ ਦੱਸ ਤਾਂ ਦਿਓ ਵੀ ਚਾਹੀਦੀਆਂ ਕਾਹਦੇ ਲਈ ਨੇ?
ਲੈ ਸੁਣ ਲੈ ਫੇਰ ਤੂੰ, ਵੇਚਣੀਆਂ ਨੇ ਤੇਰੀਆਂ ਚੂੜੀਆਂ।
ਆ ਲਓ ਮੰਮੀ।
ਹਲਕੀਆਂ ਜਿਹੀਆਂ ਹੀ ਨੇ, ਚਲ ਕੋਈ ਨਹੀਂ, ਮੇਰੇ ਮੁੰਡੇ ਦਾ ਕੰਮ ਤਾਂ ਸਰਜੂ। ਲੈ ਹੁਣ ਮੈਂ ਸੁਨਿਆਰੇ ਦੇ ਵੀ ਜਾ ਆਵਾਂ।
ਮੰਮੀ, ਕਿਤੇ ਜਾਣ ਦੀ ਲੋੜ ਨਹੀਂ।
ਰਾਜ, ਤੂੰ?
ਹਾਂ ਮੈਂ। ਆ ਕੀ ਕਰਨ ਜਾ ਰਹੇ ਹੋ ਤੁਸੀਂ?
ਮੈਂ ਕੁਛ ਨਹੀਂ ਪੁੱਤ, ਆ ਤਾਂ ਨਾ ਸ਼ੈਲੀ ਮੈਨੂੰ ਆਪਦੀਆਂ ਚੂੜੀਆਂ ਦਿਖਾ ਰਹੀ ਸੀ, ਹਨਾ ਸ਼ੈਲੀ?
ਝੂਠ, ਨਿਰਾ ਝੂਠ। ਮੰਮੀ, ਤੁਸੀਂ ਇਹ ਚੂੜੀਆਂ ਵੇਚਣ ਜਾ ਰਹੇ ਸੀ।
ਮੈਂ? ਨਹੀਂ ਨਹੀਂ ਪੁੱਤ, ਉਹ ਮੈਂ ਥੋੜੀ ਵੇਚਣ ਚੱਲੀ ਸੀ।
ਇੱਕ ਮਿੰਟ, ਆ ਸੁਣੋ।
ਮੈਂ ਨਾ ਤੈਨੂੰ ਐਂ ਕਹਿੰਦੀ ਸੀ, ਤੇਰੀ ਮਾਂ ਨੇ ਜਿਹੜੀਆਂ ਤੈਨੂੰ ਚੂੜੀਆਂ ਪਾਈਆਂ ਸੀ, ਉਹ ਲਿਆ ਕੇ ਦੇਈ।
ਮੰਮੀ ਜੀ, ਤੁਸੀਂ ਕੀ ਕਰਨੀਆਂ ਨੇ ਚੂੜੀਆਂ?
ਤੂੰ ਨਾ ਮੈਨੂੰ ਸਵਾਲ ਜਵਾਬ ਨਾ ਕਰ, ਜਾਂ ਲੈ ਕੇ ਆ ਜਾ ਕੇ ਚੂੜੀਆਂ।
ਪਹਿਲਾਂ ਮੈਨੂੰ ਦੱਸ ਤਾਂ ਦਿਓ ਵੀ ਚਾਹੀਦੀਆਂ ਕਾਹਦੇ ਲਈ ਨੇ?
ਲੈ ਸੁਣ ਲੈ ਫੇਰ ਤੂੰ, ਵੇਚਣੀਆਂ ਨੇ ਤੇਰੀਆਂ ਚੂੜੀਆਂ।
ਹੁਣ ਬੋਲੋ ਮੰਮੀ, ਕੀ ਕਹੋਗੇ?
ਪੁੱਤ, ਮੈਂ ਤਾਂ ਤੇਰੇ ਭਲੇ ਲਈ।
ਕੀ ਮੇਰੇ ਭਲੇ ਲਈ? ਜੇ ਤੁਸੀਂ ਮੇਰਾ ਭਲਾ ਚਾਹੁੰਦੇ ਹੁੰਦੇ ਨਾ, ਆਪਦੀ ਐਫਡੀ ਤੜਵਾ ਕੇ ਮੈਨੂੰ ਪੈਸੇ ਦਿੰਦੇ। ਜੇ ਤੁਸੀਂ ਮੇਰਾ ਭਲਾ ਚਾਹੁੰਦੇ ਹੁੰਦੇ ਨਾ, ਸ਼ੈਲੀ ਨੂੰ ਤੁਸੀਂ ਕਿਦਾਂ ਦਾ ਅਪਣਾ ਲਿਆ ਹੁੰਦਾ। ਜੇ ਮੇਰਾ ਭਲਾ ਚਾਹੁੰਦੇ ਤਾਂ ਚੂੜੀਆਂ ਵੇਚਣ ਦੀ ਕਦੇ ਨਾ ਸੋਚਦੇ।
ਵੇ ਪੁੱਤ, ਤੂੰ ਮੇਰੀ ਗੱਲ ਤਾਂ ਸੁਣ ਲੈ।
ਹੁਣ ਸੁਣਨ ਨੂੰ ਬਾਕੀ ਕੀ ਰਹਿ ਗਿਆ? ਜੇ ਚੂੜੀਆਂ ਵੇਚਣੀਆਂ ਹੁੰਦੀਆਂ, ਮੈਂ ਕਿਦਾਂ ਦਾ ਵੇਚ ਦਿੰਦਾ। ਮੈਂ ਤਾਂ ਸਿਰਫ ਉਧਾਰੇ ਪੈਸੇ ਮੰਗ ਰਿਹਾ ਸੀ ਵੀ ਕੰਮ ਚੱਲੇ ਤੇ ਉਹ ਤੋਂ ਬਾਅਦ ਮੈਂ ਮੋੜ ਦੂੰਗਾ।
ਮੈਨੂੰ ਪਤਾ ਤੇਰੇ ਕੰਨ ਕਿਹਨੇ ਭਰੇ ਨੇ।
ਉਹ ਮੰਮੀ, ਕੰਨ ਨਹੀਂ ਭਰੇ, ਮੈਂ ਸੱਚ ਆਪਦੇ ਕੰਨੀ ਸੁਣਿਆ।
ਨਹੀਂ ਆ ਗਈ ਹੁਣ ਤੈਨੂੰ ਚੈਨ, ਸਾਡੇ ਮਾਂ ਪੁੱਤਾਂ 'ਚ ਲੜਾਈ ਪਵਾ ਕੇ ਪੈ ਗਈ ਹੋ ਹੁਣ ਤੇਰੇ ਕਾਲਜੇ ਠੰਡ।
ਮੰਮੀ, ਇਹਨੂੰ ਕਿਉਂ ਤੁਸੀਂ ਬੋਲਦੇ ਹੋ? ਸਗੋਂ ਇਹ ਤੋਂ ਮਾਫੀ ਮੰਗੋ। ਜਿੰਨੇ ਹੱਕਦਾਰ ਤੁਸੀਂ ਹੋ ਨਾ ਮਾਫੀ ਮੰਗਣ ਦੇ, ਉਨੇ ਹੀ ਹੱਕਦਾਰ ਮੈਂ ਆ, ਕਿਉਂਕਿ ਮੈਂ ਇਹਦੇ ਤੇ ਬਹੁਤ ਜ਼ੁਲਮ ਕੀਤਾ, ਉਹ ਵੀ ਤੁਹਾਡੀਆਂ ਗੱਲਾਂ 'ਚ ਆ ਕੇ।
ਉਹ ਮੈਂ ਨਹੀਂ ਇਹ ਤੋਂ ਮਾਫੀ ਮੰਗਦੀ, ਮੈਂ ਕਹਿੰਦਾ ਮੰਗਾ ਮਾਫੀ?
ਮੰਮੀ ਜੀ, ਕੋਈ ਲੋੜ ਨਹੀਂ ਮਾਫੀ ਮੰਗਣ ਦੀ, ਮੈਨੂੰ ਤਾਂ ਸਿਰਫ ਤੁਹਾਡਾ ਪਿਆਰ ਚਾਹੀਦਾ।
ਹੂੰ, ਪਿਆਰ ਭਾਲਦੀ ਐ ਮੇਰੇ ਤੋਂ, ਦੇਖ ਤਾਂ ਸਹੀ ਡਰਾਮੇ ਕਿਵੇਂ ਕਰਦੀ ਐ।
ਮੰਮੀ, ਬੱਸ ਕਰੋ ਹੁਣ ਤਾਂ, ਮੈਂ ਹੈਰਾਨ ਆ ਤੁਹਾਡੇ ਤੇ। ਉਹ ਸ਼ੈਲੀ ਸਭ ਕੁਝ ਭੁਲਾ ਕੇ ਸਿਰਫ ਤੁਹਾਡਾ ਪਿਆਰ ਚਾਹੁੰਦੀ ਹੈ ਤੇ ਤੁਸੀਂ ਹਜੇ ਵੀ ਇਹਦੇ ਨਾਲ ਨਫ਼ਰਤ ਕਰਦੇ ਹੋ।
ਉਹ ਮੇਰੀ ਨਫ਼ਰਤ ਇਹਦੇ ਲਈ ਐਂ ਹੀ ਰਹੂਗੀ, ਕਿਉਂਕਿ ਜਿਹੜੀ ਤੈਨੇ ਲਵ ਮੈਰਿਜ ਕਰਾ ਕੇ ਗਲਤੀ ਕੀਤੀ ਐ, ਉਹ ਮੇਰੇ ਦਿਮਾਗ 'ਚੋਂ ਨਹੀਂ ਨਿਕਲਦੀ।
ਮੰਮੀ, ਚਾਹੇ ਇਹਦੀ ਲਵ ਮੈਰਿਜ ਹੋਵੇ, ਚਾਹੇ ਇਹਦੀ ਅਰੇਂਜ ਮੈਰਿਜ ਹੋਵੇ, ਪਰ ਰਿਸ਼ਤਿਆਂ ਦੇ ਵਿੱਚ ਆਪਸ ਵਿੱਚ ਪਿਆਰ ਤਾਂ ਹੋਣਾ ਚਾਹੀਦਾ ਨਾ।
ਚਾਹੀਦਾ ਪਿਆਰ? ਉਹ ਇਹੋ ਜਿਹੇ ਪਿਆਰ ਨਾਲ ਤਾਂ ਨਾ ਰਿਸ਼ਤੇ ਟੁੱਟੇ ਚੰਗੇ ਨੇ।
ਠੀਕ ਹੈ ਮੰਮੀ, ਫਿਰ ਜੇ ਤੁਸੀਂ ਨਹੀਂ ਸੁਧਰਨਾ ਨਾ, ਫਿਰ ਮੈਂ ਵੀ ਇਸ ਘਰ 'ਚ ਰਹਿ ਕੇ ਸ਼ੈਲੀ ਉੱਤੇ ਹੋਰ ਜ਼ੁਲਮ ਨਹੀਂ ਸਹਿ ਸਕਦਾ।
ਸਹਿ ਨਹੀਂ ਸਕਦਾ ਇਹ ਜ਼ੁਲਮ। ਨਾ ਤੂੰ ਹੁਣ ਘਰ ਛੱਡ ਕੇ ਜਾਵੇਂਗਾ?
ਹਾਂ ਮੰਮੀ।
ਨਹੀਂ, ਮੇਰੇ ਮੁੰਡੇ ਨੂੰ ਮੇਰੇ ਤੋਂ ਦੂਰ ਕਰਕੇ ਤੈਨੂੰ ਕੀ ਮਿਲ ਜੂ?
ਨਹੀਂ ਮੰਮੀ, ਮੈਂ ਇਹਨਾਂ ਨੂੰ ਤੁਹਾਡੇ ਤੋਂ ਦੂਰ ਨਹੀਂ ਕਰਨਾ ਚਾਹੁੰਦੀ।
ਸ਼ੈਲੀ, ਤੂੰ ਚੱਲ, ਹੁਣ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ।
ਨਾ ਹੁਣ ਤੂੰ ਘਰ ਛੱਡ ਕੇ ਜਾਏਗਾ? ਜਾਏਗਾ ਕਿੱਥੇ? ਉਹ ਇੰਨਾ ਸੌਖਾ ਨਹੀਂ ਘਰ ਛੱਡਣਾ।
ਆਸਾਨ ਤਾਂ ਨਹੀਂ ਹੈਗਾ ਮੰਮੀ, ਪਰ ਛੱਡਣਾ ਪਊ, ਮਜਬੂਰੀ ਹੈ। ਚੱਲ ਸ਼ੈਲੀ, ਚੱਲ ਸ਼ੈਲੀ, ਚੱਲੀਏ।
ਦੇਖ ਲੈ ਹੁਣ ਤੂੰ, ਇਹ ਲਾਸਟ ਚਾਂਸ ਆ ਤੇਰੇ ਵਾਸਤੇ। ਜੇ ਤਾਂ ਇੱਕ ਵਾਰੀ ਘਰੋਂ ਪੈਰ ਪੱਟ ਲਿਆ ਨਾ, ਤੂੰ ਮੁੜ ਕੇ ਇਸ ਘਰ 'ਚ ਪੈਰ ਨਹੀਂ ਰੱਖੇਗਾ।
ਮੰਮੀ ਜੀ, ਤੁਸੀਂ ਫਿਕਰ ਨਾ ਕਰੋ, ਜਿਵੇਂ ਵੱਡੇ ਵੀਰੇ ਨੇ ਆਪਦੇ ਦਮ ਤੇ ਕਾਰੋਬਾਰ ਤੇ ਘਰ ਖੜਾ ਕਰ ਲਿਆ ਨਾ, ਮੈਂ ਵੀ ਕੁਛ ਨਾ ਕੁਛ ਤਾਂ ਕਰ ਹੀ ਲਵਾਂਗਾ।
ਮੇਰੀ ਗੱਲ ਸੁਣੋ ਜੀ, ਇੰਨੀ ਜਲਦਬਾਜ਼ੀ 'ਚ ਫੈਸਲਾ ਲੈਣਾ ਠੀਕ ਨਹੀਂ।
ਸ਼ੈਲੀ, ਮੈਂ ਹੈਰਾਨ ਆ ਤੇਰੇ ਤੇ, ਤੂੰ ਹਜੇ ਵੀ ਮੰਮੀ ਦਾ ਸੋਚਦੀ ਹੈ?
ਜੀ ਮੰਮੀ ਜੀ ਆਪਣੇ ਪਿੱਛੋਂ ਇਕੱਲੇ ਕਿਵੇਂ ਰਹਿਣਗੇ? ਆਪਾਂ ਨਹੀਂ ਮੰਮੀ ਨੂੰ ਛੱਡ ਕੇ ਜਾਣਾ।
ਹੂੰ, ਦੇਖ ਤਾਂ ਸਹੀ ਡਰਾਮੇ ਕਿਵੇਂ ਕਰਦੀ ਹੈ, ਜਿਵੇਂ ਮੈਨੂੰ ਸੱਸ ਨਹੀਂ ਆਪਦੀ ਮਾਂ ਸਮਝਦੀ ਹੋਵੇ।
ਸੁਣ ਲਿਆ ਹੁਣ ਤੈਂ, ਮੰਮੀ ਨਹੀਂ ਕਦੇ ਬਦਲ ਸਕਦੇ।
ਜੀ ਮੈਨੂੰ ਚੱਲਣ 'ਚ ਕੋਈ ਇਤਰਾਜ਼ ਨਹੀਂ, ਮੈਂ ਤਾਂ ਚੱਲ ਪੂੰਗੀ, ਪਰ ਮੈਂ ਨਾ ਰਿਸ਼ਤਿਆਂ ਨੂੰ ਜੋੜ ਕੇ ਰੱਖਣਾ ਚਾਹੁੰਦੀ ਆ, ਨਾ ਕਿ ਤੋੜ ਕੇ।
ਤੇਰੀ ਗੱਲ ਸਹੀ ਹੈ, ਪਰ ਜੇ ਸਾਹਮਣੇ ਵਾਲਾ ਰਿਸ਼ਤਾ ਜੋੜ ਕੇ ਨਾ ਰੱਖਣਾ ਚਾਹੇ, ਫੇਰ ਤਾਂ ਰਿਸ਼ਤੇ ਟੁੱਟੇ ਹੀ ਚੰਗੇ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਜੀ ਸਾਰੇ ਵੀਰਾਂ ਦਾ, ਭਰਾਵਾਂ ਦਾ, ਭੈਣਾਂ ਦਾ ਤਹਿ ਦਿਲੋਂ ਧੰਨਵਾਦ, ਸ਼ੁਕਰੀਆ, ਜਿਨ੍ਹਾਂ ਨੇ ਸਾਡੀ ਸੀਰੀਜ਼ ਨੂੰ ਇੰਨਾ ਪਿਆਰ ਦਿੱਤਾ। ਤੇ
ਦੇਖੋ ਜੀ, ਰਿਸ਼ਤਾ ਕੋਈ ਵੀ ਹੋਵੇ, ਭੈਣ ਭਰਾ ਦਾ, ਮਾਂ ਪੁੱਤ ਦਾ, ਭਰਾਵਾਂ ਭਰਾਵਾਂ ਦਾ, ਘਰ ਵਾਲਾ ਘਰ ਵਾਲੀ ਦਾ, ਕੋਈ ਵੀ ਰਿਸ਼ਤਾ ਹੋਵੇ, ਜਦ ਤੱਕ ਆਪਸੀ ਅੰਡਰਸਟੈਂਡਿੰਗ ਨਹੀਂ ਨਾ ਹੋਊਗੀ ਤੇ ਆਪਸ ਵਿੱਚ ਪਿਆਰ ਨਹੀਂ ਹੋਊਗਾ ਤੇ ਆਪਾਂ ਇੱਕ ਦੂਜੇ ਨੂੰ ਸਮਝਾਂਗੇ ਨਹੀਂ, ਇਹ ਰਿਸ਼ਤੇ ਓਨਾ ਚਿਰ ਐਦਾਂ ਹੀ ਟੁੱਟਦੇ ਰਹਿਣਗੇ।
ਸੋ ਵੀਡੀਓ ਬਣਾਉਣ ਦਾ ਇਹੀ ਮਕਸਦ ਸੀ ਕਿ ਆਪਾਂ ਇੱਕ ਦੂਜੇ ਨੂੰ ਸਮਝੀਏ, ਇੱਕ ਦੂਜੇ ਦੀ ਕਦਰ ਕਰੀਏ
ਤੇ ਇਹਨਾਂ ਰਿਸ਼ਤਿਆਂ ਨੂੰ ਟੁੱਟਣ ਤੋਂ ਬਚਾਈਏ। ਜੀ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ ਕਰੋ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਸੀਂ ਹੋਰ ਕਿੱਦਾਂ ਦੀਆਂ ਵੀਡੀਓ ਦੇਖਣਾ ਚਾਹੁੰਦੇ ਹੋ। ਤੇ ਮਿਲਦੇ ਆ ਇੱਕ ਨਵੀਂ ਸੀਰੀਜ਼ ਦੇ ਨਾਲ, ਨਵੀਂ ਵੀਡੀਓ ਲੈ ਕੇ। ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ।